ਅੱਜ ਜਨਤਾ ਜਿਹੜੀ ਤੈਅ ਕਰੇਗੀ, ਪਿੰਡਾਂ ਦੇ ਲੋਕ ਤੈਅ ਕਰਨਗੇ ਕਿ ਆਖਰਕਾਰ ਵਾਗਡੋਰ ਕਿਸ ਦੇ ਹੱਥ ਦੇ ਵਿੱਚ ਫੜਾਣੀ ਹੈ ਤੇ 2027 ਦਾ ਸੈਮੀਫਾਈਨਲ ਜਿਹੜਾ ਮੰਨਿਆ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਪਿੰਡਾਂ ਦੀਆਂ ਸੱਥਾਂ ਤੇ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ, ਸਭ ਦੀਆਂ ਨਜ਼ਰਾਂ ਟਿਕੀਆਂ ਨੇ। ਪਿਛਲੇ ਸਮਿਆਂ ਦੀ ਅਸੀਂ ਜੇਕਰ ਗੱਲ ਕਰੀਏ, ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਕੋਈ ਇੰਨਾ ਖਾਸ ਜਿਹੜਾ ਇੰਨਾ ਸੀਰੀਅਸ ਨਹੀਂ ਸੀ ਮੰਨਿਆ ਜਾਂਦਾ, ਜਾਂ ਇਹ ਕਹਿ ਸਕਦੇ ਆ ਕਿ ਇੰਨਾ ਜ਼ਿਆਦਾ ਇਹਨੂੰ ਜੋ ਹੈ ਸੋਸ਼ਲ ਮੀਡੀਆ ਤੇ ਵੇਖਿਆ ਨਹੀਂ ਸੀ ਜਾਂਦਾ। ਲੇਕਿਨ ਜਦੋਂ ਇਸ ਵਾਰ ਵੋਟਾਂ ਹੋਈਆਂ ਨੇ, 14 ਦਸੰਬਰ ਨੂੰ ਜਦੋਂ ਵੋਟਾਂ ਪਈਆਂ, ਲੋਕ ਤੁਸੀਂ ਵੇਖਿਆ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ ਗਈਆਂ ਤੇ ਹੁਣ ਮੁੱਛ ਦਾ ਸਵਾਲ ਜਿਹੜਾ ਹੈ ਜਿੱਤ ਬਣੀ ਹੋਈ ਹੈ ਵੱਖ-ਵੱਖ ਪਾਰਟੀਆਂ ਦੇ ਲਈ ਤੇ ਦੂਜੇ ਪਾਸੇ ਪਿੰਡਾਂ ਦੇ ਵਿੱਚ ਵੀ ਸਿਆਸਤ ਪੂਰੇ ਤਰੀਕੇ ਦੇ ਨਾਲ ਗਰਮਾਈ ਹੋਈ ਹੈ। ਸੋ ਵੋਟਾਂ ਦੀ ਗਿਣਤੀ 8 ਵਜੇ ਤੋਂ ਸ਼ੁਰੂ ਹੋਈ ਹੈ, ਨਤੀਜੇ ਜਿਹੜੇ ਹੋਣੇ ਦੁਪਹਿਰ ਤੱਕ ਸਾਫ਼ ਸਥਿਤੀ ਹੋ ਜਾਏਗੀ। ਸੋ ਵੇਖਣਾ ਹੋਏਗਾ ਕਿ ਆਖਰਕਾਰ ਪਿੰਡਾਂ ਦੇ ਲੋਕਾਂ ਦੇ ਵੱਲੋਂ ਕਿਸ ਨੂੰ ਜਿਹੜਾ ਚੁਣਿਆ ਗਿਆ, ਸੋ ਕਿਸ ਦੇ ਹੱਥਾਂ ਦੇ ਵਿੱਚ ਪਿੰਡਾਂ ਦੀ ਇਹ ਛੋਟੀ ਸਰਕਾਰ ਹੁੰਦੀ ਵੀ ਵੇਖਣ ਵਾਲਾ ਹੋਏਗਾ। ਲੇਕਿਨ ਇਸ ਨੂੰ ਸੈਮੀਫਾਈਨਲ 2027 ਦਾ ਇਸ ਕਰਕੇ ਮੰਨਿਆ ਜਾ ਰਿਹਾ ਕਿਉਂਕਿ ਜਿਹੜਾ ਵੀ ਇਸ ਵਾਰ ਜਿੱਤੇਗਾ ਉਸ ਨੂੰ ਇਹ ਮੰਨਿਆ ਜਾਏਗਾ, ਕਿਉਂਕਿ ਪਿੰਡਾਂ ਦੇ ਲੋਕ ਖਾਸ ਕਰਕੇ ਉਹਨਾਂ ਦੀ ਵੋਟ ਬੜੀ ਅਹਿਮੀਅਤ ਰੱਖਦੀ ਹੈ ਪੰਜਾਬ ਦੇ ਵਿੱਚ, ਕਿਉਂਕਿ ਪਿੰਡਾਂ ਦੇ ਲੋਕਾਂ ਦੇ ਵੱਲੋਂ ਜਿਸ ਨੂੰ ਚੁਣਿਆ ਜਾਂਦਾ ਹੈ ਉਹਨਾਂ ਦੇ ਉੱਤੇ ਬਣਾਇਆ ਜਾਂਦਾ ਹੈ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਜੇਕਰ ਪਿੰਡਾਂ ਦੇ ਲੋਕਾਂ ਨੇ ਭਰੋਸਾ ਕਰ ਲਿਆ ਤੇ 27 ਦੇ ਵਿੱਚ ਵੀ ਇਹਨਾਂ ਦੇ ਉੱਤੇ ਹੀ ਭਰੋਸਾ ਜਨਤਾ ਕਰੇਗੀ।